ਬਾਬਾ ਜਰਨੈਲ ਸਿੰਘ ਬਾਰੇ ਬਹੁਤ ਕੁਝ ਅੱਜ ਤੱਕ ਬੋਲਿਆ ਗਿਆ, ਬੜੀਆਂ ਕਿਤਾਬਾਂ ਛਪੀਆਂ ਨੇ ਜਿਹਦੇ ਵਿੱਚ ਲਿਖਿਆ ਗਿਆ। ਤੁਸੀਂ ਐਸਾ ਕੀ ਵਿਲੱਖਣ ਬੋਲਿਆ ਕਿ ਜਿਹੜਾ ਅੱਗੇ ਕਦੀ ਨਹੀਂ ਬੋਲਿਆ ਗਿਆ?
ਦੇਖੋ ਜੀ ਵੀਰ ਜੀ, ਪਿਛਲੇ 33 ਸਾਲਾਂ ਵਿੱਚ ਕਿਤਾਬਾਂ ਲਿਖੀਆਂ ਗਈਆਂ, ਲੈਕਚਰ ਦਿੱਤੇ ਗਏ, ਬਹੁਤ ਕੁਝ ਬੋਲਿਆ ਗਿਆ, ਲੇਕਿਨ ਕਿਸੇ ਵੀ ਪ੍ਰਕਾਰ ਦਾ ਸਰਕਾਰੀ ਦਸਤਾਵੇਜ਼ ਨਹੀਂ ਰੱਖਿਆ ਗਿਆ। ਜਿਹੜੀਆਂ ਸਿੱਖ ਰੈਡੀਕਲ ਸੀ ਉਹ ਕੁਝ ਬੋਲਦੀਆਂ ਸੀ, ਜਿਹੜੇ ਹਿੰਦੂ ਰੈਡੀਕਲ ਸੀ ਉਹ ਉਹਨਾਂ ਨੂੰ ਟੈਰਰਿਸਟ ਬੋਲਦੇ ਸੀ। ਹੁਣ ਜਦੋਂ ਰਿਕਾਰਡ ਖੰਗਾਲਿਆ ਗਿਆ RTI ਦੇ ਅੰਡਰ, ਤਾਂ ਕਲੀਅਰ ਆਇਆ ਕਿ ਉਹਨਾਂ ਦੇ ਉੱਪਰ 1984 ਤੱਕ ਕੋਈ FIR ਨਹੀਂ ਸੀ, ਕਦੀ ਉਹਨਾਂ ਨੂੰ ਟੈਰਰਿਸਟ ਨਹੀਂ ਐਲਾਨਿਆ ਗਿਆ। ਫਿਰ ਉਹਨਾਂ ਦੇ ਪੁਤਲੇ ਕਿਉਂ ਫੂਕੇ ਜਾਂਦੇ ਆ? ਗਵਰਨਮੈਂਟ ਨੂੰ ਚਾਹੀਦਾ ਇਹਨਾਂ ਤੇ ਕਾਰਵਾਈ ਕਰੇ। ਜਦੋਂ ਇਹ ਕਹਿੰਦੇ ਅਸੀਂ ਪੁਤਲਾ ਫੂਕਣਾ, ਗਵਰਨਮੈਂਟ ਸਿਕਿਉਰਿਟੀਆਂ ਦਿੰਦੀ ਹੈ ਇਹਨਾਂ ਨੂੰ, ਕਿਉਂ ਦਿੰਦੀ ਹੈ? ਪੁੱਛੇ ਭਾਈ ਤੁਸੀਂ ਕਿਉਂ ਫੂਕਣਾ ਪੁਤਲਾ? ਉਸ ਤੋਂ ਬਾਅਦ ਗੋਲਡਨ ਟੈਂਪਲ ਦੇ ਵਿੱਚ ਹੋਮ ਮਿਨਿਸਟਰੀ ਕਹਿੰਦੀ ਹੈ ਵੀ ਅਕਾਲ ਤਖਤ ਤੋਂ ਸਾਨੂੰ ਆਪਰੇਸ਼ਨ ਬਲੂ ਸਟਾਰ ਤੋਂ ਬਾਅਦ 36 ਬੋਡੀਆਂ ਮਿਲੀਆਂ। ਮੇਰਾ ਸਵਾਲ ਸਿੰਪਲ ਹੈ ਕਿ ਤੁਸੀਂ 36 ਬੋਡੀਆਂ ਲੈਣ ਪਿੱਛੇ ਇੱਕ ਆਦਮੀ ਜਿਸ ਤੇ ਕੋਈ FIR ਨਹੀਂ ਹੈ, ਉਹਨੂੰ ਟੈਰਰਿਸਟ ਨਹੀਂ ਐਲਾਨਿਆ, ਉਹਦੇ ਨਾਲ ਤੁਸੀਂ 36 ਬੋਡੀਆਂ ਲੈਣ ਪਿੱਛੇ ਗੋਲਡਨ ਟੈਂਪਲ ਤੇ ਟੈਂਕ ਚੜਾਤੇ। ਮੈਨੂੰ ਤਾਂ ਸਮਝ ਨਹੀਂ ਲੱਗੀ।